ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ, ਸਭ ਚੜ੍ਹਦੀ ਕਲਾ 'ਚ? ਅੱਜ ਜੀ ਤੁਹਾਡੇ ਵਾਸਤੇ ਲੈ ਕੇ ਆਏ ਆਂ ਜੀ ਤਾਵਲ ਸਟੈਂਡ। ਤਾਵਲ ਸਟੈਂਡ ਆ ਜਾਂਦਾ ਆ, ਇਹਦੇ ਵਿੱਚ ਯਾਨੀ ਕਿ ਚਾਰ ਸਾਈਜ਼ ਆਉਣਗੇ। ਇਹ ਆ ਜਾਂਦਾ ਮੋਟੀ ਰਾਡ ਵਾਲਾ। ਇੱਕ ਤੇ ਸਾਈਜ਼ ਆਉਂਦਾ 3 ਫੁੱਟਾ, 3 ਫੁੱਟਾ 'ਚ ਇੰਚੀ ਵਾਲਾ ਸਾਈਜ਼ ਮਿਲ ਜਾਏਗਾ। ਉਹਦੀ ਪਾਈਪ ਰਾਡ ਜਿਹੜੀ ਆ ਥੋੜ੍ਹੀ ਸਾਈਡ ਵਾਲੀ ਜਿਹੜੀ ਬਰੀਕ ਹੁੰਦੀ ਆ, ਵਿਚਲੀਆਂ ਸੇਮ ਰਾਡਾਂ ਹੁੰਦੀਆਂ, ਯਾਨੀ ਕਿ 12 ਲੈਂਥਾਂ ਹੁੰਦੀਆਂ ਸਟੀਲ ਦੀਆਂ ਸਾਰੀਆਂ। ਤੇ ਇਹ 'ਚ 3 ਫੁੱਟੇ 'ਚ ਸਵਾ ਵਾਲਾ ਵੀ ਮਿਲ ਜਾਏਗਾ, ਇੰਚੀ ਵਾਲਾ ਸਾਈਜ਼ ਵੀ ਮਿਲ ਜਾਏਗਾ, ਸਵਾ ਵਾਲਾ ਵੀ ਮਿਲ ਜਾਏਗਾ। ਤੇ ਇਹਦੇ 'ਚ ਜੇ ਤੁਸੀਂ ਵੱਡਾ ਸਾਈਜ਼ ਤੁਹਾਨੂੰ ਚਾਹੀਦਾ, ਉਹ ਵੀ ਸਾਰਾ ਸਟੀਲ ਦੇ ਵਿੱਚ, ਉਹਦੇ ਵਿੱਚ ਵੀ ਇੰਚੀ ਵਾਲਾ ਆ ਜਾਏਗਾ 4 ਫੁੱਟਾ ਤੇ ਇਹ ਸਵਾ ਵਾਲਾ ਆ ਜਾਏਗਾ 4 ਫੁੱਟਾ। ਯਾਨੀ ਕਿ ਬਰੀਕ ਪੈਪ 'ਚ ਲੈਣਾ ਆ ਤੇ 4 ਫੁੱਟ ਵਾਲਾ ਸਾਈਜ਼ ਮਿਲ ਜਾਏਗਾ, 3 ਫੁੱਟ ਵਾਲਾ ਸਾਈਜ਼ ਮਿਲ ਜਾਏਗਾ। ਜੇ ਮੋਟੀ ਰਾਡ 'ਚ ਲੈਣਾ, 3 ਫੁੱਟਾ ਸਾਈਜ਼ ਮਿਲ ਜਾਏਗਾ, ਯਾਨੀ ਕਿ 1.25 ਇੰਚੀ ਜਿਹੜੀ ਪੈਪ ਹੁੰਦੀ ਹੈ, 3 ਫੁੱਟਾ ਸਾਈਜ਼ ਮਿਲ ਜਾਏਗਾ ਤੇ 4 ਫੁੱਟਾ ਸਾਈਜ਼ ਮਿਲ ਜਾਏਗਾ। ਇਹ ਯਾਨੀ ਕਿ ਇਹ ਚਾਰੇ ਸਾਈਜ਼ ਆਪਣੇ ਕੋਲ ਇਸ ਟਾਈਮ ਹੈਗੇ ਨੇ। ਸਟੀਲ ਦੀ ਵੈਰਾਈਟੀ ਦੇ ਵਿੱਚ ਹੈ, ਵਧੀਆ ਕੁਆਲਿਟੀ ਆ, ਹੈਵੀ 'ਚ ਆ ਜਾਂਦਾ, ਯਾਨੀ ਕਿ ਨੋਰਮਲ ਨਹੀਂ, 12 ਲੈਂਥਾਂ ਆ ਜਾਂਦੀਆਂ ਕੱਪੜੇ ਪਾਉਣ ਵਾਸਤੇ। ਯਾਨੀ ਕਿ ਜੇ 3 ਫੁੱਟਾ ਯਾਨੀ ਕਿ ਆਪਾਂ ਲੈਂਦੇ ਆ, 3 ਫੁੱਟ 'ਚ ਤੇ ਆਪਣਾ ਸਵਾ ਵਾਲਾ ਤੇ ਇੰਚੀ ਵਾਲਾ ਦੋ ਸਾਈਜ਼ ਆ ਜਾਂਦੇ ਆ। ਤੇ ਜਿੱਥੇ ਆਪਾਂ ਦੋ ਲਾਉਣੇ ਆ, ਉੱਥੇ 4 ਫੁੱਟਾ ਇੱਕ ਲਗਾ ਲਈਏ ਤੇ ਡਬਲ ਕੱਪੜੇ ਪੈ ਜਾਂਦੇ ਨੇ। ਯਾਨੀ ਕਿ ਦੋ ਲਗਾਉਣ ਦੀ ਸਾਨੂੰ ਲੋੜ ਨਹੀਂ ਪੈਂਦੀ, ਦੋ ਲੈਣ ਦੀ ਲੋੜ ਨਹੀਂ ਪੈਂਦੀ, ਇੱਕ ਨਾਲ ਹੀ ਸਾਡਾ ਕੰਮ ਸਰ ਜਾਂਦਾ। ਜੇ ਇਸ ਤੋਂ ਅਲੱਗਾ ਜੇ ਤੁਹਾਨੂੰ ਕੋਈ ਚਾਹੀਦਾ ਆ ਕਿ ਰੇੜੂ ਵਾਲੇ 'ਚ ਸਾਈਜ਼ ਚਾਹੀਦਾ, ਰੇੜੂ ਵਾਲੇ 'ਚ ਵੀ ਦੋ ਸਾਈਜ਼ ਆਉਣਗੇ, ਇੱਕ 3 ਫੁੱਟਾ ਸਾਈਜ਼ ਆ ਜਾਏਗਾ, ਇੱਕ 4 ਫੁੱਟਾ ਸਾਈਜ਼ ਆ ਜਾਏਗਾ। ਯਾਨੀ ਕਿ ਇਹਦੀ ਸ਼ੇਪ ਆ ਜਾਂਦੀ ਅਗਲੇ ਪਾਸੋਂ ਆ ਚੌਰਸ ਜੀ, ਇਸ ਤਰ੍ਹਾਂ ਆਹ ਸ਼ੇਪ ਹੁੰਦੀ ਹੈ। ਠੀਕ ਹੈ ਜੀ, ਇਸ ਤਰ੍ਹਾਂ ਬਣਿਆ ਹੁੰਦਾ ਇਹ ਚੌਰਸ ਟਾਈਪ, ਆਹ ਸਾਈਜ਼ ਆਹ ਦੇਖੋ। ਤੇ ਜਿਹੜਾ ਰੇੜੂ ਵਾਲਾ ਆਏਗਾ, ਇਹਦੇ ਥੱਲੜੇ ਪਾਸੇ ਆ ਪਾਵੇ ਲੱਗੇ ਹੁੰਦੇ ਆ, ਇਸ ਤਰ੍ਹਾਂ ਨੀਚੇ ਆਹ ਪਾਵੇ ਲੱਗੇ ਹੁੰਦੇ ਆ। ਠੀਕ ਹੈ ਜੀ। ਤੇ ਜਿਹੜਾ 4 ਫੁੱਟਾ ਜਿਹੜਾ ਰੇੜੂ ਵਾਲਾ ਆਏਗਾ, ਉਹਦੇ ਨੀਚੇ ਪੈਰ ਨਹੀਂ ਆਉਣਗੇ, ਉਹਦੇ ਰੇੜੂ ਲੱਗੇ ਆਉਣਗੇ। ਰੇੜੂ ਦੇ ਨਾਲ ਅੰਦਰ ਬਾਹਰ ਲੈ ਕੇ ਜਿਸ ਤਰ੍ਹਾਂ ਮਰਜ਼ੀ ਤੁਸੀਂ ਜਾ ਸਕਦੇ। ਜਿਸ ਤਰ੍ਹਾਂ ਫੋਲਡ ਕੀਤਾ, ਛੱਤ ਉੱਪਰ ਰੱਖਣਾ ਆ, ਗੈਲਰੀ 'ਚ ਰੱਖਣਾ ਆ, ਕਮਰੇ 'ਚ ਰੱਖਣਾ ਆ, ਜਿਸ ਤਰ੍ਹਾਂ ਮਰਜ਼ੀ। ਉਸੇ ਤਰ੍ਹਾਂ ਇਹ ਸਾਈਜ਼ ਆ। ਜੇ ਰੇੜੂ ਤੋਂ ਬਗੈਰ ਲੈਣੇ ਆ, 3 ਫੁੱਟਾ, 4 ਫੁੱਟਾ ਦੋ ਸਾਈਜ਼ ਆਉਣਗੇ, ਇੰਚੀ ਵਾਲਾ ਤੇ ਸਵਾ ਵਾਲਾ। ਤੇ ਜੇ 4 ਫੁੱਟਾ ਲੈਣਾ, ਉਹ 'ਚ ਵੀ ਦੋ ਸਾਈਜ਼ ਆਉਣਗੇ, ਇੰਚੀ ਵਾਲਾ ਤੇ ਸਵਾ ਵਾਲਾ। ਤੇ ਜੇ ਰੇੜੂ ਵਾਲੇ 'ਚ ਲੈਣਾ, ਉਹ 'ਚ ਵੀ 3 ਫੁੱਟਾ ਤੇ 4 ਫੁੱਟਾ। ਇਹ ਯਾਨੀ ਕਿ ਛੇ ਸਾਈਜ਼ ਕੰਪਲੀਟ ਹੁੰਦੇ ਨੇ। ਜੇ ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ, ਫਤਿਹਗੜ੍ਹ ਚੂੜੀਆਂ। ਲੋਕੇਸ਼ਨ ਫੇਰ ਤੁਹਾਨੂੰ ਦੱਸ ਦਿੰਦੇ ਆ, ਬੱਸ ਸਟੈਂਡ ਤੋਂ ਤੁਸੀਂ ਅੰਦਰ ਬਾਹਰ ਮਾਰਕੀਟ ਨੂੰ ਆਉਣਾ, ਕਮੇਟੀ ਘਰ ਚੌਂਕ ਆਏਗਾ। ਕਮੇਟੀ ਘਰ ਚੌਂਕ ਤੋਂ ਅਗਲੇ ਪਾਸੇ ਆ ਕੇ ਪੁਰਾਣਾ ਪੰਜਾਬ ਨੈਸ਼ਨਲ ਬੈਂਕ, ਉਹਦੇ ਨਾਲ ਬਿਲਕੁਲ ਨਾਲ ਦੁਕਾਨ ਹੈ ਵਿਸ਼ਾਲ ਬਰਤਨ ਸਟੋਰ। ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ, ਫਤਿਹਗੜ੍ਹ ਚੂੜੀਆਂ। ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਫਿਰ ਮਿਲਦੇ ਕਿਸੇ ਨਵੀਂ ਵੈਰਾਈਟੀ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ। ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ।